ਦੇਖੋ, ਬੈਂਕ ਨੇ ਇਸ ਵਾਰੀ ਸਾਰੇ ਦੇਸ਼ ਵਿੱਚ ਇਹ ਵਾਲਾ ਪ੍ਰੋਗਰਾਮ ਆਰਗੇਨਾਈਜ਼ ਕੀਤਾ, ਐਗਰੀਕਲਚਰ ਜਿਹੜਾ ਐਗਰੀਕਲਚਰ ਆਊਟਰੀਚ ਪ੍ਰੋਗਰਾਮ ਹੈਗਾ, ਤੇ ਇੱਕ ਇਹ ਇੱਕ ਡਰਾਈਵ ਹੈਗਾ ਹੈ ਕਿ ਅਸੀਂ ਸਾਰੇ ਕਿਸਾਨਾਂ ਨਾਲ ਮਿਲੀਏ, ਆਪਣੀ ਸਾਰੀ ਸਕੀਮਾਂ ਦਸੀਏ, ਰੂਬਰੂ ਹੋਈਏ, ਤਾਂ ਕਿ ਕਿਸਾਨਾਂ ਨੂੰ ਵੀ ਕੌਨਫੀਡੈਂਸ ਆਏ ਕਿ ਬੈਂਕ ਤੁਹਾਡੇ ਸਾਡੇ ਉਹਨਾਂ ਨਾਲ ਹੈਗਾ ਤੇ ਸਾਰੀ ਆਪਣੀ ਮਤਲਬ ਬੈਂਕ ਉਹਨਾਂ ਦੀ ਸਾਰੀ ਜ਼ਰੂਰਤਾਂ ਪੂਰੀ ਕਰ ਸਕਦਾ ਹੈ। ਤੇ ਥੋੜ੍ਹਾ ਜਿਹਾ ਸਕੀਮਾਂ ਬਾਰੇ ਸਾਰੇ ਅਸੀਂ ਦੱਸਿਆ ਸੀ ਤੇ ਸਾਰੇ ਕਿਸਾਨ ਵੀ ਇਕੱਠੇ ਹੋਏ ਸੀ ਤੇ ਕਾਫੀ ਸਾਰੇ ਕਿਸਾਨ ਇਕੱਠੇ ਹੋਏ ਸੀ ਤੇ ਸਾਰਿਆਂ ਦਾ ਧੰਨਵਾਦ। ਧੰਨਵਾਦ ਆਪਣੇ ਸੰਧੂ ਸਾਹਿਬ ਦਾ, ਜਿਹੜਾ ਕਿ ਆਈਏਐਸ ਹੈਗੇ ਨੇ ਆਫੀਸਰ ਤੇ ਮ, ਚੰਡੀਗੜ੍ਹੋਂ ਆਏ ਨੇ ਸਪੈਸ਼ਲੀ ਫॉर this programme. ਬਾਕੀ ਹੋਰ ਵੀ ਡਿਗਨਿਟਰੀਜ਼ ਆਏ ਸੀਗੇ, ਸਾਰਿਆਂ ਦਾ ਧੰਨਵਾਦ। ਤੇ ਸਾਰਿਆਂ ਨੂੰ ਰਿਕੁਐਸਟ, ਸਾਰੇ ਕਸਟਮਰ ਨੂੰ ਰਿਕੁਐਸਟ ਹੈਗੀ ਹੈ, ਸਾਰੇ ਪੰਜਾਬ ਨੂੰ ਰਿਕੁਐਸਟ ਹੈਗੀ ਹੈ ਕਿ ਸਾਡੇ ਨਾਲ ਜੁੜੇ ਰਹੋ, ਆਪਣੇ ਅ, ਰਿਸ਼ਤੇਦਾਰਾਂ ਨੂੰ, ਦੋਸਤਾਂ ਨੂੰ ਵੀ ਜੋੜੋ ਨਾਲ, ਤੇ ਤੁਹਾਡੀ ਤਰੱਕੀ 'ਚ ਬੈਂਕ ਦੀ ਵੀ ਤਰੱਕੀ ਹੈਗੀ ਹੈ, ਤਾਂ ਤਰੱਕੀ ਕਰੋ, ਖੁਸ਼ ਰਹੋ। Thank you.
ਕਿਸਾਨਾਂ ਦੇ ਵੱਲੋਂ ਕੋਈ ਸੁਝਾਅ ਵੀ ਦਿੱਤੇ ਗਏ ਸੀ, ਕੀ ਉਹਨਾਂ ਤੇ ਗੌਰ ਕੀਤੀ ਜਾਵੇਗੀ ਜੀ?
ਹਾਂ, ਬਿਲਕੁਲ, ਕਿਸਾਨਾਂ ਨੇ ਕਾਫੀ ਸੁਝਾਅ ਦਿੱਤੇ ਨੇ ਅ, ਕਿ ਜਿਸ ਤਰ੍ਹਾਂ ਜਿਹੜਾ ਕਈ ਵਾਰੀ ਲੋਨ ਨਹੀਂ ਮਿਲਦਾ, ਅ, ਅ, ਮਤਲਬ ਅ, ਜਿਹੜਾ ਐਗਰੀਕਲਚਰ ਜ਼ਮੀਨ ਹੁੰਦੀ ਹੈ ਉਹਦੇ ਵਿੱਚ ਨਹੀਂ ਮਿਲਦਾ। ਕੁਝ ਕਹਿੰਦੇ ਨੇ ਕਿ ਕਈ ਵਾਰ ਸਿਬਿਲ ਵਿਬਿਲ ਖਰਾਬ ਹੋ ਜਾਂਦੀ ਹੈ। ਅਸੀਂ ਸਾਰੀ ਚੀਜ਼ਾਂ ਤੇ ਗੌਰ ਕਰਾਂਗੇ, ਜੋ ਬੈਸਟ ਹੋ ਸਕੇ ਅਸੀਂ ਜ਼ਰੂਰ ਕਰਾਂਗੇ within the rules, and assurance ਹੈਗੀ ਹੈ ਕਿ ਅਸੀਂ ਨਾਲ ਖੜੇ ਆ ਐਂਡ ਕੋਈ ਸਕੀਮ ਵਿੱਚ ਮੋਡੀਫਿਕੇਸ਼ਨ ਚਾਹੀਦੀ ਉਹ ਵੀ ਦੇਖ ਲਵਾਂਗੇ ਅਸੀਂ। Thank you.
ਬਹੁਤੇ ਲੋਕ ਨੇ ਜਿਹੜੇ ਪ੍ਰਾਈਵੇਟ ਬੈਂਕਾਂ ਵੱਲ ਭੱਜਦੇ ਨੇ, ਕੀ ਕਾਰਨ ਆ ਕਿਹੜੇ ਕੋਈ ਸਰਕਾਰੀ ਬੈਂਕਾਂ ਵੱਲ ਲੋਕੀ ਬਹੁਤ ਟੁੱਟਦੇ ਜਾ ਰਹੇ ਨੇ? ਕੀ ਸਕੀਮਾਂ, ਇਹੋ ਜਿਹੀਆਂ ਕਿਹੜੀਆਂ ਸਕੀਮਾਂ ਲੈ ਕੇ ਤੁਸੀਂ ਆ ਰਹੇ ਹੋ ਜਿਹੜੇ ਲੋਕ ਦੁਬਾਰਾ ਫਿਰ ਜੁੜਨੇ ਨੇ?
ਦੇਖੋ ਦੇਖੋ, ਇੱਕ ਫਰਕ ਹੈਗਾ ਪ੍ਰਾਈਵੇਟ ਬੈਂਕ ਤੇ ਸਰਕਾਰੀ ਬੈਂਕਾਂ ਵਿੱਚ। ਫਰਕ ਇਹ ਹੈਗਾ ਕਿ ਪ੍ਰਾਈਵੇਟ ਬੈਂਕ, ਮੈਂ ਕਵ- ਇਸ ਤਰ੍ਹਾਂ ਤਾਂ ਨਹੀਂ ਕਹਾਂਗਾ ਕਿ ਉਹ ਵੱਡੇ ਕਸਟਮਰ ਨੂੰ ਜ਼ਿਆਦਾ ਲੱਭਦੇ ਨੇ।
ਜੀ
ਸਾਡਾ ਕਾ- ਸਾਡਾ ਜਿਹੜਾ ਰੋਲ ਹੈਗਾ, ਅਸੀਂ ਸਰਕਾਰੀ ਬੈਂਕ ਹੈਗੇ ਹਾਂ।
ਜੀ
ਅਸੀਂ ਵੱਡੇ ਕਸਟਮਰ, ਛੋਟੇ ਕਸਟਮਰ ਸਾਰਿਆਂ ਨੂੰ ਆਲ ਇਨਕਲੂਜਨ, ਆਲ ਇਨਕਲੂਸਿਵ ਸਾਰਿਆਂ ਨੂੰ ਲੋਨ ਦਿੰਦੇ ਆ। ਇਸ ਤਰ੍ਹਾਂ ਨਹੀਂ ਹੈਗਾ ਕਿ ਜਿਹੜਾ ਮ- ਬੰਦਾ ਅਫੋਰਡ ਨਹੀਂ ਕਰ ਸਕਦਾ, ਜਿਹਦੇ ਕੋਲ ਘੱਟ ਜ਼ਮੀਨ ਹੈਗੀ ਹੈ, ਉਹਨੂੰ ਲੋਨ ਨਾ ਦਈਏ, ਇਸ ਤਰ੍ਹਾਂ ਨਹੀਂ ਹੈਗਾ। ਜਾਂ ਅਗਰ ਕੋਈ ਕੋਈ ਛੋਟੀ ਜਗ੍ਹਾ ਤੇ ਪੜਨ ਜਾ ਰਿਹਾ, ਉਹਨੂੰ ਲੋਨ ਨਹੀਂ ਦੇਣਾ। ਅ- ਅਸੀਂ ਸਾਰੇ ਪੂਰੇ ਦੇਸ਼ ਦੀ ਤਰੱਕੀ ਕਰਨੀ ਹੈ, ਇਹ ਸਾਡਾ ਮਕਸਦ ਹੈਗਾ।
ਕੀ ਕਿਵੇਂ ਦੀ ਕਿਸਾਨਾਂ ਤੇ ਆਮ ਜਿਹੜੇ ਤੁਹਾਡੇ ਗ੍ਰਾਹਕ ਨੇ, ਉਹਨਾਂ ਨੂੰ ਅਪੀਲ ਕਰਨੀ ਚਾਹੋਗੇ?
ਸੌਰੀ?
ਜਿਹੜੇ ਆਮ ਗ੍ਰਾਹਕ ਨੇ ਤੇ ਕਿਸਾਨ ਨੇ, ਉਹਨਾਂ ਨੂੰ ਕਿਵੇਂ ਦੀ ਅਪੀਲ ਕਰਨੀ ਚਾਹੁੰਦੇ ਹੋ?
ਸਾਰਿਆਂ ਨੂੰ ਰਿਕੁਐਸਟ ਹੈਗੀ ਹੈ ਕਿ ਆਪਣਾ ਤਰੱਕੀ ਕਰਨ, ਨਵੇਂ ਨਵੇਂ ਜਿਹੜੇ ਅੱਜਕੱਲ ਕਿਸਾਨ ਮਤਲਬ ਐਗਰੀਕਲਚਰ ਦੇ ਨਵੇਂ ਨਵੇਂ ਤੌਰ ਤਰੀਕੇ ਆ ਰਹੇ ਨੇ, ਸਾਰਿਆਂ ਨੂੰ ਅਪ- ਸਾਰੀ ਚੀਜ਼ਾਂ ਨੂੰ ਅਪਣਾਉਣ ਤਾਂ ਕਿ ਅ, ਕਮ ਐਫਰਟ ਨਾਲ ਜਲਦੀ ਪੈਦਾਵਾਰ ਹੋਏ। ਕੋਈ ਕਿਸੇ ਨੂੰ ਪੋਲੀ ਪੋਲੀ ਹਾਊਸ ਲਗਾਉਣਾ ਹੈ, ਕਿਸੇ ਨੂੰ ਸੋਲਰ ਪੰਪ ਲਗਾਉਣਾ ਹੈ, ਇਹ ਸਭ ਲਗਾਓ, ਬੈਂਕ ਹੈਗਾ ਤੁਹਾਡੇ ਨਾਲ ਸਪੋਰਟ ਕਰਨ ਲਈ।
ਸੰਧੂ ਸਾਹਿਬ, ਕੀ ਕਹੋਗੇ ਜਿਹੜਾ ਪ੍ਰੋਗਰਾਮ ਅੱਜ ਰੋੜਾਂ ਵਾਲੀ ਮੰਡੀ ਦੇ ਵਿੱਚ ਹੋਇਆ ਜੀ? ਧੰਨਵਾਦ।
ਅੱਜ ਦਾ ਪ੍ਰੋਗਰਾਮ ਮੰਡੀ ਰੋੜਾਂ ਵਾਲੀ ਵਿਖੇ ਪੰਜਾਬ ਨੈਸ਼ਨਲ ਬੈਂਕ ਵੱਲੋਂ ਕਰਵਾਇਆ ਗਿਆ, ਜਿਹਦੇ ਵਿੱਚ ਸਰਕਲ ਹੈੱਡ fazilka ਸ਼੍ਰੀ ਗੁਪਤਾ ਜੀ ਔਰ ਦਿੱਲੀ ਤੋਂ ਜਿਹੜੇ ਹੈੱਡ ਆਫਿਸ ਚੋਂ ਇੰਚਾਰਜ ਨੇ ਸ਼੍ਰੀ ਗਰੋਵਰ ਜੀ ਔਰ ਹੋਰ ਜਿਹੜੇ ਸਟਾਫ ਦੇ ਮੈਂਬਰਸ ਪੰਜਾਬ ਨੈਸ਼ਨਲ ਬੈਂਕ ਦੇ ਇੱਥੇ ਆਏ ਹੈ, ਔਰ ਇਹਨਾਂ ਨੇ ਸਾਰਿਆਂ ਨੇ ਰਲ ਮਿਲ ਕੇ ਇੱਕ ਬਹੁਤ ਹੀ ਖੂਬਸੂਰਤ ਪ੍ਰੋਗਰਾਮ ਕਿਸਾਨਾਂ ਵਾਸਤੇ, ਇਲਾਕਾ ਨਿਵਾਸੀਆਂ ਵਾਸਤੇ ਇੱਥੇ ਅੱਜ ਰੱਖਿਆ, ਜਿਹਦੇ ਵਿੱਚ ਵੱਖ-ਵੱਖ ਸਕੀਮਾਂ ਦੇ ਵਿੱਚ ਲਾਭ ਜਿਹੜੇ ਕਿ ਕਿਸਾਨ ਆਪਾਂ ਸਾਰੇ ਲੈ ਸਕਦੇ ਹਾਂ, ਉਹਦੇ ਬਾਰੇ ਇਹਨਾਂ ਨੇ ਵਿਸ਼ੇਸ਼ ਪ੍ਰੋਗਰਾਮ ਰੱਖਦੇ ਹੋਏ ਜਾਣਕਾਰੀ ਦਿੱਤੀ ਹੈ। ਜਿੱਥੇ ਇਸ ਅੱਜ ਦੇ ਪ੍ਰੋਗਰਾਮ 'ਚ ਇਹ ਵੀ ਦੱਸਿਆ ਗਿਆ ਸੀ ਤਕਰੀਬਨ ਛਿਆਲੀ ਸਕੀਮਾਂ ਜਿਹੜੀਆਂ ਹੈ ਜਿਨ੍ਹਾਂ ਦਾ ਲਾਭ ਕਿਸਾਨ ਲੈ ਸਕਦੇ ਆ ਇਸ ਬੈਂਕ ਦੇ ਥਰੂ। ਔਰ ਮੈਂ ਇੱਥੇ ਆ ਕੇ ਮੈਂ ਦੋ ਦਿਨ ਸਪੈਸ਼ਲ ਛੁੱਟੀ ਲਈ ਸੀ, ਕੱਲ੍ਹ ਵੀ ਔਰ ਅੱਜ ਵੀ ਸਰਕਾਰੀ ਤੌਰ ਤੇ, ਤਾਂ ਕਿ ਇਸ ਫੰਕਸ਼ਨ ਨੂੰ ਅਟੈਂਡ ਕਰ ਸਕਾਂ, ਕਿਉਂਕਿ ਇੱਕ ਇਹ ਬੇਸਿਕਲੀ ਇਸ ਬੈਂਕ ਦਾ ਬਹੁਤ ਵਧੀਆ ਰੈਪੂਟੇਸ਼ਨ ਰਿਹਾ ਔਰ ਅੱਛੀ ਡੀਲਿੰਗ ਰਹੀ ਸਾਡੇ ਸਾਰੇ ਇਲਾਕੇ ਦੇ ਵਿੱਚ। ਔਰ ਪਲੱਸ ਮੈਨੂੰ ਮੇਰੀ ਆਪਦੀ ਵੀ ਇੱਛਾ ਸੀ ਕਿ ਮੈਂ ਕਿਸਾਨਾਂ ਨੂੰ ਵੀ ਮਿਲ ਸਕਾਂ ਔਰ ਬੈਂਕ ਦੇ ਵਿੱਚ ਲਾਭ ਵੀ ਲੈ ਸਕਣ, ਉਹਦੇ ਬਾਰੇ ਵੀ ਕੁਛ ਉਹਨਾਂ ਨਾਲ ਡਿਸਕਸ਼ਨਸ ਕਰ ਸਕਾਂ। ਔਰ ਮੈਂ ਇਸ ਕਰਕੇ ਮੈਂ ਸਪੈਸ਼ਲੀ ਛੁੱਟੀ ਲੈ ਕਰਕੇ ਇਸ ਫੰਕਸ਼ਨ 'ਚ ਸ਼ਾਮਲ ਹੋਇਆ। ਔਰ ਕਿਉਂਕਿ ਇਹ ਮੇਰਾ ਆਪਦਾ ਵੀ ਜ਼ਿਲ੍ਹਾ ਹੈ ਔਰ ਮੈਂ ਇੱਥੇ ਬਤੌਰ ਡੀ ਸੀ fazilka ਵੀ ਪੌਣੇ ਦੋ ਸਾਲ ਤਕਰੀਬਨ ਇੱਥੇ ਰਿਹਾ। ਕਰੋਨਾ ਕਾਲ ਦੇ ਵਿੱਚ ਮੈਂ ਇੱਥੇ ਡੀ ਸੀ ਰਿਹਾ ਔਰ ਮੈਨੂੰ ਖੁਸ਼ੀ ਖੁਸ਼ੀ ਹੈ ਕਿ ਕੰਮ ਉਦੋਂ ਵੀ ਅਸੀਂ ਕਰਦੇ ਰਹੇ ਹਾਂ ਨਾਲ ਨਾਲ, ਚਾਹੇ ਕਰੋਨਾ ਵੀ ਸੀਗਾ, ਪਰ ਆਹ ਹੁਣ ਕਿਉਂਕਿ ਸਾਰਾ ਕੁਝ ਠੀਕ ਠਾਕ ਹੈ ਔਰ ਅਸੀਂ ਕਿਸਾਨਾਂ ਨੂੰ ਵਿਸ਼ੇਸ਼ ਤੌਰ ਤੇ ਮੈਂ ਰਿਕੁਐਸਟ ਕੀਤੀ ਹੈ ਕਿ ਉਹ ਸਾਰੀਆਂ ਸਕੀਮਾਂ ਦਾ ਲਾਭ ਲੈਣ, ਕਿਉਂਕਿ ਸਾਡਾ ਪੰਜਾਬ ਜਿਹੜਾ ਬੇਸਿਕਲੀ ਉਹ ਐਗਰੀਕਲਚਰ ਸਟੇਟ ਹੈ ਔਰ ਐਗਰੀਕਲਚਰ ਸਟੇਟ ਹੋਣ ਦੇ ਨਾਤੇ ਇਹ ਵਿਸ਼ੇਸ਼ ਹੀ ਪ੍ਰੋਗਰਾਮ ਜਿਹੜਾ ਖੇਤੀਬਾੜੀ ਕਿਸਾਨਾਂ ਵਾਸਤੇ ਇਹ ਲਗਾਇਆ ਗਿਆ ਸੀਗਾ। ਆਮ ਤੌਰ ਤੇ ਹੁੰਦਾ ਇਹ ਹੈ ਵੀ ਕਿਸਾਨਾਂ ਨੂੰ ਨਹੀਂ ਜਾਣਕਾਰੀ ਹੁੰਦੀ ਸਾਰੀਆਂ ਸਕੀਮਾਂ ਬਾਰੇ, ਤੋ ਇਹ ਸਪੈਸ਼ਲ ਕੈਂਪ ਜਿਹੜਾ ਲਗਾਇਆ ਗਿਆ ਸੀ, ਮੈਂ ਇਸ ਗੱਲ ਦੀ ਪੰਜਾਬ ਨੈਸ਼ਨਲ ਬੈਂਕ ਦੇ ਉੱਚ ਅਧਿਕਾਰੀ ਜਿਹੜੇ ਇੱਥੇ ਆਏ ਆ ਸਾਰਿਆਂ ਨੂੰ ਵਧਾਈ ਦਿੰਦਾ ਔਰ ਉਹਨਾਂ ਦਾ ਧੰਨਵਾਦ ਵੀ ਕਰਦਾ। ਉਹਨਾਂ ਨੇ ਇਸ ਇਲਾਕੇ 'ਚ ਆ ਕੇ, ਸਾਡੇ ਇਸ ਮੰਡੀ 'ਚ ਆ ਕੇ ਸਾਰੇ ਕਿਸਾਨਾਂ ਨੂੰ ਇੱਥੇ ਆਪਦਾ ਸੁਝਾਅ, ਸਕੀਮਾਂ ਬਾਰੇ ਜਾਣਕਾਰੀ ਦੇਣ ਵਾਸਤੇ ਟਾਈਮ ਕੱਢਿਆ। ਦਿੱਲੀਓਂ ਆਏ, ਆਪਣੇ fazilka ਤੋਂ ਆਏ, ਹੋਰ ਸਟੇਟ ਦੇ ਵਿੱਚ ਵੱਖ-ਵੱਖ ਥਾਵਾਂ ਤੋਂ ਇੱਥੇ ਆ ਪਹੁੰਚੇ ਨੇ। ਤੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਸਾਰਿਆਂ ਦਾ ਸ਼ੁਕਰੀਆ ਅਦਾ ਦਿਲੋਂ ਕਰਦਾ ਔਰ ਔਰ ਉਮੀਦ ਕਰਦਾ ਸਾਡੇ ਜਿਹੜੇ ਕਿਸਾਨ ਜਿਹੜੇ ਹੈ ਇਹਨਾਂ ਸਾਰੀਆਂ ਸਕੀਮਾਂ ਦੇ ਉਹ ਲਾਭ ਲੈਣਗੇ।
जी सर, आज जो कार्यक्रम हुआ उसके बारे में आप क्या कहना चाहते हैं?
ये एक्चुअली हमारे एमडी सर का इनिशिएटिव है कि बैंक की जो स्कीमें हैं वो हर किसान तक पहुँचे, इसलिए हमने मतलब पूरे भारतवर्ष में गांव के अंदर ये प्रोग्राम ऑर्गेनाइज़ किया है ताकि जो बैंकिंग की स्कीमों का लाभ आम किसान तक पहुंच जाए जो वो जान नहीं पाता है। इसके लिए ये प्रोग्राम रखा गया है और इसी उपलक्ष्य में हमने ये यहाँ पर मंडी अमीनगंज में ये रखा हुआ है।
तो कैसी कैसी स्कीमें जो आज किसानों को बताई गई हैं?
किसानों को जैसे अभी पंजाब में एक क्रॉप रेजिड्यू मैनेजमेंट की स्कीम आई थी जिसमें अस्सी परसेंट सब्सिडी है, उसके बारे में बताया गया। दूसरा आपका बायोफ्यूल प्लांट वगैरह है, फूड प्रोसेसिंग यूनिट्स हैं, उनके बारे में भी बताया गया। और एस एच जी का जो अपना प्लान चल रहा है वो सब उसका एक्सप्लेन किया गया। स्वयं सहायता समूह जिसमें महिलाएं जुड़ के अपने रोज रोजगार कमा सकती हैं, परिवार चला सकती हैं।
जी जी और आज कोई लोन भी बांटे गए हैं?
हाँ, लोन बांटे गए हैं, हमने वितरित किए हैं लोन, सौ करोड़ तक के लोन का हमने मतलब व्यवसाय किया है आज।
आप किसान भाइयों को क्या अपील करना चाहते हैं बैंक के साथ जुड़ने के लिए?
किसान भाइयों को मैं ये अपील करना चाहता हूँ कि अपना अधिकार अच्छे से जानें, बैंक की स्कीमों को अच्छे से समझें। हमारे यहाँ पूरा पूरा पारदर्शिता से काम होता है, तो एज़ पर जो बैंक के नियम है और सरकारी नियम है उसके हिसाब से हम लोगों को ऋण देते हैं और उसको अच्छी सेवाएं देने की कोशिश करते हैं।
ਅੱਜ ਪੰਜਾਬ ਨੈਸ਼ਨਲ ਬੈਂਕ ਵੱਲੋਂ ਮੰਡੀ ਰੋੜਾਂ ਵਾਲੀ ਵਿਖੇ ਬੜਾ ਵਿਸ਼ਾਲ ਕੈਂਪ ਲਾਇਆ ਗਿਆ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਛਿਆਲੀ ਤਰ੍ਹਾਂ ਦਾ ਲੋਨ ਜਿਹੜਾ ਹੈ ਉਹ ਕਿਸਾਨਾਂ ਦੇ ਲਈ ਤੇ ਵੱਖ-ਵੱਖ ਹੋਰ ਤਰ੍ਹਾਂ ਦਾ ਜਿਹੜਾ ਨਾ ਦਿੱਤਾ ਜਾਂਦਾ ਹੈ। ਕਈਆਂ ਜਿਹਦੇ ਵਿੱਚ ਸਾਡੇ ਮਾਨਯੋਗ ਹਲਕੇ ਦੇ ਆਈਏਐਸ ਖੜੰਜ ਪਿੰਡ ਦੇ ਸੰਧੂ ਸਾਹਿਬ ਜੀ ਮੁੱਖ ਮਹਿਮਾਨ ਸਨ। ਦਿੱਲੀ ਤੋਂ, ਚੰਡੀਗੜ੍ਹ ਤੋਂ, ਆਸ-ਪਾਸ ਦੇ ਬੈਂਕਾਂ ਤੋਂ ਸਮੁੱਚੇ ਤੇ ਪਿੰਡਾਂ ਦੇ ਸਰਪੰਚ ਸਾਹਿਬ, ਪੰਚ ਸਾਹਿਬਾਨ ਤੇ ਵੱਡੀ ਗਿਣਤੀ 'ਚ ਕਿਸਾਨ ਆਗੂ ਤੇ ਲੋਕ ਤੇ ਬੀਬੀਆਂ ਪਹੁੰਚੇ ਸੀ। ਜਿਨ੍ਹਾਂ ਦਾ ਜਿਨ੍ਹਾਂ ਨੂੰ ਨਹੀਂ ਪਤਾ ਸੀ ਉਸ ਬਾਰੇ ਪੂਰਾ ਚਾਨਣਾ ਪਾਇਆ ਗਿਆ, ਪੂਰੀ ਰੋਸ਼ਨੀ ਪਾਈ ਗਈ, ਤਾਂ ਜੋ ਇਹ ਇੱਥੋਂ ਪੰਜਾਬ ਨੈਸ਼ਨਲ ਬੈਂਕ ਤੋਂ ਵੱਧ ਤੋਂ ਵੱਧ ਲੋਨ ਲੈ ਕੇ ਤੇ ਜਿਹੜਾ ਨਾ ਆਪਣਾ ਫਾਇਦਾ ਉਠਾਉਣ। ਮੈਂ ਤੇ ਖਾਸ ਤੌਰ ਤੇ ਸਟੇਜ ਤੋਂ ਵੀ ਇਹ ਗੱਲ ਕਹੀ ਸੀ, ਹੁਣ ਵੀ ਇਹ ਗੱਲ ਕਹਿ ਰਿਹਾ ਕਿ ਜਦੋਂ ਪੰਜਾਬ ਹੀ ਜਿਹਦੇ ਅੱਗੇ ਲੱਗ ਗਿਆ, ਫਿਰ ਪੰਜਾਬ ਨਾਲ ਤਾਂ ਜੁੜਨਾ ਹੀ ਹੈ ਅਸੀਂ ਸਾਰਿਆਂ ਨੇ। ਬਾਕੀ ਬੈਂਕਾਂ ਨੂੰ ਛੱਡੋ, ਪ੍ਰਾਈਵੇਟ ਬੈਂਕਾਂ ਨੂੰ ਛੱਡੋ, ਪੰਜਾਬ ਦੇ ਨਾਲ ਜੁੜੋ। ਪੰਜਾਬ ਨੈਸ਼ਨਲ ਬੈਂਕ ਵਧੀਆ ਬੈਂਕ ਹੈ। ਹਾਂ, ਪੰਜਾਬ ਦੇ ਜਿੰਨੇ ਬੈਂਕ ਦੇ ਕਰਮਚਾਰੀ ਨੇ, ਮੈਨੇਜਰ, ਮੇਰੀ ਇੱਕ ਛੋਟੀ ਜਿਹੀ ਬੇਨਤੀ ਹੈ ਕਿ ਜਿਹੜੇ ਅਨਪੜ੍ਹ ਲੋਕ ਉੱਥੇ ਆਉਂਦੇ ਨੇ, ਜਿਹੜੇ ਕਿ ਫਾਰਮ ਭਰ ਨਹੀਂ ਸਕਦੇ, ਪੈਸੇ ਕਢਾ ਨਹੀਂ ਸਕਦੇ, ਪੈਸੇ ਜਮ੍ਹਾਂ ਨਹੀਂ, ਇੱਕ ਪੋਸਟ ਜਿਹੜੀ ਹੈ ਉਹ ਪੰਜਾਬ ਨੈਸ਼ਨਲ ਬੈਂਕ ਵਿੱਚ ਰੱਖ ਦਿੱਤੀ ਜਾਵੇ, ਤਾਂ ਜੋ ਕੋਈ ਵੀ ਆਵੇ ਅਨਪੜ੍ਹ, ਉਹਨੂੰ ਇੱਧਰ ਉੱਧਰ ਘੁੰਮਣਾ ਫਿਰਨਾ ਨਾ ਪਵੇ, ਉਹਦਾ ਫਾਰਮ ਭਰਿਆ, ਪੈਸੇ ਜਮ੍ਹਾਂ ਹੋ ਗਏ ਤੇ ਫਾਰਮ ਭਰਿਆ, ਪੈਸੇ ਨਿਕਲ ਗਏ। ਇਹ ਮੇਰੀ ਬੇਨਤੀ ਹੈ। ਤੇ ਇੱਕ ਵਾਰੀ ਫੇਰ ਸਮੁੱਚੇ ਸਟਾਫ ਨੂੰ, ਪੰਜਾਬ ਨੈਸ਼ਨਲ ਬੈਂਕ ਦੇ ਸਾਰੇ ਜਿੰਨੇ ਵੀ ਕਰਮਚਾਰੀ ਨੇ, ਇੱਕ ਵਾਰੀ ਬਹੁਤ ਮੁਬਾਰਕਬਾਦ ਦਿੰਦਾ। ਇੱਕ ਇੱਕ ਸਫਲ ਜਿਹੜਾ ਹੈ ਨਾ ਅੱਜ, ਕਿਉਂਕਿ ਸਟੇਜ ਤੋਂ ਚੈੱਕ ਵੀ ਦਿੱਤੇ ਉਹ ਦਿੱਤੇ ਗਏ ਲੋਨ ਦੇ, ਲੋਨ ਵਾਲੇ ਜਿਹੜੇ ਨੇ ਉਹ ਵੀ ਮੁਹੱਈਆ ਕਰਾਏ ਗਏ ਨੇ, ਦਿੱਤੇ ਗਏ ਨੇ। ਸੋ ਇੱਕ ਵਾਰੀ ਫੇਰ ਖਾਸ ਤੌਰ ਤੇ ਪੱਤਰਕਾਰ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਰਿਆਂ ਨੇ ਸਾਰੇ ਬਹੁਤ ਵਧੀਆ ਕਵਰੇਜ ਕੀਤੀ। ਇੱਕ ਵਾਰੀ ਫੇਰ ਸਮੁੱਚੀ ਸੰਗਤ ਦਾ ਐਡੀ ਗਰਮੀ ਚ ਐਡੇ ਵੱਡੇ ਇਕੱਠ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਰੱਬ ਰਾਖਾ, ਜੈ ਹਿੰਦ ਜੀ।
ਹਾਂਜੀ ਮੈਨੇਜਰ ਸਾਹਿਬ, ਕੀ ਕਹੋਗੇ ਅੱਜ ਦੇ ਕੈਂਪ ਬਾਰੇ?
ਅੱਜ ਦੇ ਕੈਂਪ ਬਾਰੇ ਮੈਂ ਇਹ ਕਹਿਣਾ ਚਾਹੂੰਗਾ ਜੀ, ਪਹਿਲੀ ਗੱਲ ਤਾਂ ਇਹ ਕੈਂਪ ਸਾਰਿਆਂ ਦਾ ਇਲਾਕਾ ਵਾਸੀਆਂ ਦਾ ਕੈਂਪ ਸੀਗਾ ਜੀ।
ਜੀ।
ਇਹਦੇ ਵਿੱਚ ਫਾਜ਼ਿਲਕੇ ਤੋਂ, ਅਬੋਹਰ ਤੋਂ, ਮਲੋਟ ਤੋਂ, ਮੁਕਤਸਰ ਤੋਂ, ਜਲਾਲਾਬਾਦ ਤੋਂ ਸਾਰੀਆਂ ਸੰਗਤਾਂ ਪਹੁੰਚੀਆਂ ਜੀ।
ਜੀ।
ਕਿਸਾਨ ਪਹੁੰਚੇ, ਜਿਹੜੇ ਵਪਾਰੀ ਆ ਉਹ ਪਹੁੰਚੇ ਜੀ, ਆਪਦੇ ਪ੍ਰੋਡਕਟ ਲੈ ਕੇ ਵੀ ਕੁਝ ਬੰਦੇ ਪਹੁੰਚੇ ਆਪਦੇ, ਕੋਈ ਆਪਦਾ ਫੀਡ ਦਾ ਪ੍ਰੋਡਕਟ ਲੈ ਕੇ ਪਹੁੰਚਿਆ ਜੀ, ਕੋਈ ਆਪਦਾ ਅ, ਆਪਣਾ ਅ, ਦੂਸਰਾ ਸ਼ਹਿਦ ਦਾ ਪ੍ਰੋਡਕਟ ਲੈ ਕੇ ਪਹੁੰਚਿਆ ਜੀ, ਕੋਈ ਦਵਾਈਆਂ ਲੈ ਕੇ।
ਜੀ।
ਬਹੁਤ ਹੀ ਸ਼ਾਨਦਾਰ ਰਿਹਾ ਜੀ।
ਜੀ।
ਮੈਂ ਸਾਰੇ ਇਲਾਕਾ ਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਉਹ ਸਭ ਹੁੰਮ ਹੁਮਾ ਕੇ ਪਹੁੰਚੇ ਜੀ, ਆਪਦੇ ਸੰਦ ਲੈ ਕੇ ਆਏ, ਕੁਝ ਲੋਕ ਆਪਦੇ ਇੰਪਲੀਮੈਂਟਸ ਲੈ ਕੇ ਆਏ ਦਿਖਾਉਣ ਵਾਸਤੇ ਲੋਕਾਂ ਨੂੰ, ਅਸੀਂ ਆਹ ਤਿਆਰ ਕਰਦੇ ਹਾਂ। ਸਾਡੇ ਲੋਕਲ ਜੇ ਮਿਸਤਰੀ ਸੀ, ਉਹ ਆਪਦਾ ਸਭ ਕੁਝ ਦਿਖਾ, ਉਹਨਾਂ ਨੇ ਇੰਪਲੀਮੈਂਟ ਦਿਖਾਏ ਆਪਦੇ।
ਜੀ ਜੀ। ਜੀ ਜੀ।
ਮੈਂ ਸਭ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ। ਅੱਗੇ ਤੋਂ ਅਸੀਂ ਹੋਰ ਵੀ ਆਪਦੇ ਬੈਂਕ ਨੂੰ ਕਵਾਂਗੇ ਇਹ ਜਿਹੇ ਪ੍ਰੋਗਰਾਮ ਇੱਥੇ ਏਰੀਆ 'ਚ ਕੀਤੇ ਜਾਣ, ਕਿਉਂਕਿ ਰੂਰਲ ਏਰੀਆ ਜੀ ਇਹ, ਬਹੁਤ ਹੀ ਬੈਕਵਰਡ ਏਰੀਆ ਸਾਡਾ ਰਿਹਾ ਜੀ ਪਹਿਲਾਂ ਜੀ ਇਹ।
ਜੀ।
ਹੁਣ ਮੁੰਡੇ ਸਾਰੇ ਪੜ੍ਹ ਲਿਖ ਕੇ ਸਭ ਨਵੇਂ ਕੰਮ ਸ਼ੁਰੂ ਕਰਨ ਲੱਗੇ ਆ। ਇੱਥੇ ਬੜਾ ਸਕੋਪ ਹੈ ਬੈਂਕ ਦਾ ਜੀ, ਤੇ ਬੈਂਕ ਇਹ ਪ੍ਰੋਗਰਾਮ ਹੋਰ ਵੀ ਇੱਥੇ ਕਰੇ।
ਜੀ।
ਬਹੁਤ ਧੰਨਵਾਦ ਸਾਰੇ ਲੋਕਾਂ ਦਾ ਇੱਥੇ ਪਹੁੰਚਣ ਤੇ, ਧੰਨਵਾਦ।